ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਪਿਛਲੇ ਦਿਨ ਇੱਕ Fatehgarh Sahib ਤੋਂ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਭਈਆ, ਜਿਨ੍ਹਾਂ ਨੂੰ ਅਸੀਂ ਆਪਣੇ ਘਰ ਵਿੱਚ ਨੌਕਰ ਰੱਖਦੇ ਹਾਂ, ਉਹ ਸਰਦਾਰਾਂ ਦੀਆਂ ਪਗੜੀਆਂ ਦੇ ਮੁੱਲ ਲਾ ਰਿਹਾ ਏ। ਚਿਕਨ ਖਿਲਾਵਾਂਗੇ, ਸ਼ਰਾਬ ਦੀ ਬੋਤਲ ਦੇਵਾਂਗੇ। ਸਰਦਾਰਾਂ ਦੀਆਂ ਪਗੜੀਆਂ ਦੇ ਮੁੱਲ ਲਾਉਣ ਲਈ ਨਾ ਅਹਿਮਦ ਸ਼ਾਹ ਅਬਦਾਲੀ ਨੂੰ ਅਹਿਮਦ ਸ਼ਾਹ ਅਬਦਾਲੀ ਨੂੰ ਪੂਰਾ ਜ਼ੋਰ ਲਾਉਣਾ ਪੈ ਗਿਆ ਸੀ, ਫਿਰ ਵੀ ਸਿੱਧਾ ਨਹੀਂ ਸੀ ਸਰਦਾਰਾਂ ਨੂੰ ਟੱਕਰਦਾ ਉਹ। ਫਿਰ ਵੀ ਉਹ ਪੁੱਛਦਾ ਸੀ, ਉਹ ਇਨਾਮ ਰੱਖਦਾ ਸੀ, ਇਨਾਮ ਵੀ ਵੱਡੇ ਵੱਡੇ ਹੁੰਦੇ ਸਨ, ਜਗੀਰਾਂ, ਇੰਨੇ ਸਿਰ ਵੱਢ ਕੇ ਲਿਆਓਗੇ, ਇੰਨੀਆਂ ਪਗੜੀਆਂ ਲਿਆਓਗੇ। ਕਈ ਲੋਕ ਭੁਲੇਖੇ ਗਲੀ ਲੈ ਆਉਂਦੇ ਸੀ, ਜਗੀਰਾਂ ਦਿੰਦਾ ਹੁੰਦਾ ਸੀ ਉਹਨਾਂ ਨੂੰ। ਸ਼ਰਮਨਾਕ ਗੱਲ ਹੈ। ਮੈਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਸਤਿਕਾਰ ਕਰਦਾ ਜਿਨ੍ਹਾਂ ਵੀਰਾਂ ਨੇ ਇਹਨੂੰ ਦੱਸਿਆ ਏ, ਜਿਹੜਾ ਕਹਿ ਰਿਹਾ ਸੀ ਮੈਂ ਚਿਕਨ ਸਰਦਾਰਾਂ ਦੀ ਪਗੜੀਆਂ ਦੇ ਮੁੱਲ ਲਾਵਾਂਗਾ। ਹੱਦ ਹੋ ਗਈ ਯਾਰ, ਘਰਾਂ ਵਿੱਚ ਅਸੀਂ ਨੌਕਰ ਰੱਖੇ, ਸਾਡੇ ਸਿਰਾਂ 'ਤੇ ਚੜ੍ਹ ਗਏ, ਸਾਡੇ ਸਿਰਾਂ 'ਤੇ ਚੜ੍ਹ ਗਏ, ਹੁਣ ਸਾਨੂੰ ਸਿਰਾਂ 'ਤੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀਰੋ, ਪੱਤਰਕਾਰ ਹਾਂ ਮੈਂ, ਤੁਹਾਡਾ ਵੀਰ ਹੈ, ਇਹ ਸਾਡੀਆਂ ਗਲਤੀਆਂ ਹੀ ਨੇ, ਇਹ ਸਾਡੇ ਬੀਜੇ ਹੋਏ ਕੰਡੇ ਨੇ ਜੋ ਸਾਨੂੰ ਚੁਗਣੇ ਪੈ ਰਹੇ ਨੇ। ਸ਼ਾਮ ਨੂੰ ਬਹੁਤ ਸਾਰੇ ਪਗੜੀਆਂ ਬੰਨ੍ਹ ਕੇ ਬਹੁਤ ਸਾਰੇ ਵੀਰ, ਮੈਂ ਸਰਦਾਰ ਤਾਂ ਨਹੀਂ ਕਹਿੰਦਾ ਉਹਨਾਂ ਨੂੰ, ਬਹੁਤ ਸਾਰੇ ਵੀਰ ਪਗੜੀਆਂ ਬੰਨ੍ਹ ਕੇ ਠੇਕਿਆਂ 'ਤੇ ਬੈਠੇ ਹੁੰਦੇ ਨੇ, ਉਹਨਾਂ ਨੂੰ ਭਈਏ ਪਰੋਸਦੇ ਨੇ ਚਿਕਨ, ਭਈਏ ਹੁੰਦੇ ਨੇ ਹੱਤਿਆਂ 'ਤੇ। ਇਹ ਲੋਕ ਭੇਤੀ ਹੋ ਗਏ, ਇਹ ਲੋਕ ਕੰਮ ਕਰਦੇ ਨੇ ਹਰ ਹਾਲਤ ਵਿੱਚ, ਬੀਬੀ ਜੀ ਸਰਦਾਰ ਜੀ ਕਹਿ ਕੇ ਸਾਨੂੰ ਉਹ ਕਰ ਲੈਂਦੇ ਨੇ, ਅਸੀਂ ਲੋਕ ਭਾਵੁਕ ਹੋ ਜਾਂਦੇ ਹਾਂ ਨਾ। ਵਧੀਆ ਸਰਦਾਰ ਜੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਸਬਕ ਸਿਖਾਇਆ, ਵੀਰ ਜੀ ਨੂੰ ਮੈਂ ਸਲਾਮ ਕਰਦਾ। ਪਰ ਇਹਨਾਂ ਭਾਈਆਂ ਸਮੇਂ ਦੀ ਲੋੜ ਹੈ, ਨਹੀਂ ਤਾਂ ਬਹੁਤ ਹਾਲਤ ਖਰਾਬ ਹੋ ਜਾਣੇ ਸਾਡੇ। ਕੌਣ ਕਰਾ ਰਿਹਾ? ਕਿਸੇ ਦੀ ਹਿੰਮਤ ਤਾਂ ਹੁੰਦੀ ਨਹੀਂ ਵੈਸੇ ਇੱਦਾਂ ਵੀ ਕੋਈ ਸਰਦਾਰ ਦੀ ਪਗੜੀ ਦਾ ਮੁੱਲ ਇੱਕ ਚਿਕਨ ਲਾ ਜਾਵੇ, ਇੱਕ ਭਈਏ ਦੀ। ਉਹ ਤਾਂ ਅਹਿਮਦ ਸ਼ਾਹ ਅਬਦਾਲੀ ਦੀ ਵੀ ਹਿੰਮਤ ਨਹੀਂ ਸੀ ਹੋਈ, ਉਹ ਤਾਂ ਸਰਦਾਰਾਂ ਦੀਆਂ ਪਗੜੀਆਂ ਦੇ ਮੁੱਲ ਇੰਨਾ ਇੰਨਾ ਲਾਉਂਦਾ ਹੁੰਦਾ ਸੀ, ਜ਼ਮੀਨਾਂ ਦੇਵਾਂਗੇ ਤੁਹਾਨੂੰ, ਜਗੀਰਾਂ ਦੇਵਾਂਗੇ, ਸਰਦਾਰ ਸਰਦਾਰਾਂ ਦਾ ਸਿਰ ਵੱਢ ਕੇ ਲਿਆਓ, ਪਗੜੀਆਂ ਲਿਆਓ, ਭੁਲੇਖੇ ਗੱਲ ਲਿਆਉਂਦੇ ਸੀ ਲੋਕ ਵੱਢ ਕੇ ਲਾਲਚ ਵਿੱਚ। ਇਹ ਯਾਰ ਇਹ ਕਿਹੜੇ ਸੂਰਮੇ ਜੰਪੇ, ਇਹ ਕਿੱਥੋਂ ਪੈਦਾ ਕਰ ਲਏ ਤੁਸੀਂ ਯਾਰ? ਬੜਾ ਸਮਾਂ ਖਤਰਨਾਕ ਹੋ ਗਿਆ ਤਾਂ ਯਾਰ ਵੀਰੋ, ਇਹ ਤਾਂ ਸ਼ਰਮ ਵਾਲੀ ਗੱਲ ਹੋ ਗਈ ਸਾਡੇ ਲਈ। ਉਹਨਾਂ ਸਰਦਾਰਾਂ ਨੂੰ ਵੀ ਨੱਥ ਪਾਓ ਜਿਹੜੇ ਸ਼ਾਮ ਨੂੰ ਪਗੜੀਆਂ ਬੰਨ੍ਹ ਕੇ ਫਿਰਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਦੇ ਨੇ, ਉਹਨਾਂ ਸਰਦਾਰਾਂ ਨੇ ਵੀ ਪਗੜੀਆਂ ਨੂੰ ਨੱਥ ਪਾਓ। ਜਿਹੜੇ ਸਰਦਾਰ ਸ਼ਾਮ ਨੂੰ ਠੇਕੇ ਬੈਠ ਕੇ ਨੀਲੀਆਂ ਪੱਗਾਂ ਬੰਨ੍ਹਦੇ ਨੇ, ਉਹਨਾਂ ਨੂੰ ਵੀ ਕਹੋ ਵੀ ਪੱਗ ਲਾਹ ਦੇ, ਜਾਣਾ ਨਹੀਂ। ਉਹਨਾਂ ਸਰਦਾਰਾਂ ਨੂੰ ਵੀ ਪੁੱਛੋ। ਇਹ ਤਾਂ ਬਹੁਤ ਵਧੀਆ ਗੱਲ ਕਰੀ ਵੀਰ ਜੀ ਨੇ। ਗੁਰੂ ਦੀ ਨਿੰਦਾ ਕਰਦਾ, ਗੁਰੂ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਨੇ ਪਗੜੀ ਬਖਸ਼ੀ ਹੈ, ਉਹ ਸਾਡੀਆਂ ਪਗੜੀਆਂ ਦੇ ਮੁੱਲ ਲਾ ਦੂਗਾ? ਸਰਦਾਰਾਂ ਦੀ ਪਗੜੀਆਂ ਦੇ ਮੁੱਲ ਲਾਉਣ ਵਾਲਾ ਤਾਂ ਅਹਿਮਦ ਸ਼ਾਹ ਅਬਦਾਲੀ ਨਹੀਂ ਰਿਹਾ, ਵਜ਼ੀਰ ਖਾਨ ਨਹੀਂ ਰਿਹਾ। ਸਾਹਿਬਜ਼ਾਦਿਆਂ ਦੇ ਸਿਰਾਂ 'ਤੇ ਦਸਤਾਰਾਂ ਸਨ, ਬਾਬਾ ਜ਼ੋਰਾਵਰ ਫਤਿਹ ਸਿੰਘ, ਬਾਬਾ ਅਜੀਤ ਜੁਝਾਰ ਦੇ ਸਿਰਾਂ 'ਤੇ ਦਸਤਾਰਾਂ ਸਨ, ਉਹਨਾਂ ਦੀਆਂ ਪਗੜੀਆਂ ਦਸਤਾਰਾਂ ਦੇ ਮੁੱਲ ਤਾਂ ਵਜ਼ੀਰ ਖਾਨ ਨਹੀਂ ਲਾ ਪਾਇਆ।
ਇਹ ਸਾਲੇ ਦੋ ਦੋ ਟਕੇ ਦੇ ਭਈਏ ਪਤਾ ਨਹੀਂ ਕਿੱਥੋਂ ਆ ਗਏ। ਤੁਸੀਂ ਵੀ ਸਿਰ ਚੜ੍ਹਾਏ ਨੇ ਵੀਰੋ, ਜ਼ਿਆਦਾਤਰ ਇਹ ਲੀਡਰਾਂ ਨੇ ਸਿਰ ਚੜ੍ਹਾਏ ਹੋਏ ਨੇ, ਵੋਟਾਂ ਬਣਾ ਦਿੰਦੇ ਨੇ। ਜਾਣਾ ਸਭ ਨੇ ਸ਼ਮਸ਼ਾਨ ਘਾਟ ਨੂੰ ਹੈ ਲੀਡਰੋ, ਇਹ ਨਾ ਕਰੋ, ਯੂਪੀ ਬਿਹਾਰ ਨਾ ਬਣਾਓ ਪੰਜਾਬ ਨੂੰ। ਅਜੇ ਵੀ ਅਣਖੀ ਵੀਰ ਸਾਡੇ ਜਿਉਂਦੇ ਨੇ, ਉਹਨਾਂ ਦਾ ਧੰਨਵਾਦ ਹੈ। ਮੈਂ ਵੀਡੀਓ ਦੇਖੀ ਹੈ ਅਤੇ Fatehgarh Sahib ਤਾਂ ਚਲੋ ਮੇਰੇ ਤੋਂ ਨਹੀਂ ਜਾ ਹੋਇਆ, ਮੈਂ ਬਿਜੀ ਸੀ, ਮੈਂ ਉਹ ਵੀਡੀਓ ਦੇਖੀ ਹੈ, ਧੰਨਵਾਦ ਵੀਰਾਂ ਦਾ। ਬਾਅਦ 'ਚ ਮਿੰਨਤਾਂ ਕਰਦੇ ਨੇ, ਪਰ ਇੱਕ ਵਾਰ ਤਾਂ ਉਹ ਕਰ ਦਿੰਦੇ ਨਾ ਆਪਣਾ ਕੰਮ। ਮੇਰੇ ਕੋਲ ਵੀ ਇੱਥੇ ਰੇਲਵੇ ਸਟੇਸ਼ਨ 'ਤੇ ਇੱਕ ਬੋਲ ਰਿਹਾ ਸੀ, ਮੈਂ ਚਾਂਟਾ ਮਾਰਿਆ, ਨਿਕਲ ਗਿਆ ਉੱਥੋਂ। ਕਹਤਾ ਆਪ ਕਿਉਂ ਲਾਈਨ ਮੇ? ਮੈਂ ਕਿਹਾ ਚਲੋ ਲਾਈਨ ਮੇ ਖੜੋ। ਹੱਦ ਹੋਈ ਪਈ ਯਾਰ, ਅਹਿਮਦ ਸ਼ਾਹ ਅਬਦਾਲੀ ਬਣ ਗਏ। ਜਰਦੇ ਬੀੜੀਆਂ ਖਾਣ ਵਾਲੇ, ਤੰਬਾਕੂ ਖਾਣ ਵਾਲੇ ਅਹਿਮਦ ਸ਼ਾਹ ਅਬਦਾਲੀ ਬਣ ਗਏ। ਸਾਡੀਆਂ ਪਗੜੀਆਂ ਦਾ ਮੁੱਲ ਲਾਉਣ ਵਾਲਾ ਕੋਈ ਨਹੀਂ ਜੰਮਿਆ। ਇਹ ਕਲਗੀਧਰ ਨੇ ਪਾਤਸ਼ਾਹ ਨੇ ਪਗੜੀ ਬਖਸ਼ੀ ਹੈ। ਮੈਂ ਉਹ ਵੀਰਾਂ ਨੂੰ ਦਿਲੋਂ ਸਲਾਮ ਕਰਦਾ ਜਿਹੜੇ ਵੀਰ ਉੱਥੇ ਪਹੁੰਚੇ ਨੇ। ਨਿਹੰਗ ਸਿੰਘ ਵੀਰ ਹੋਰ ਸੀ ਕੁਛ ਜਿਹੜੇ ਵੀਡੀਓ ਵਿੱਚ ਵਾਇਰਲ ਹੋ ਰਹੇ ਨੇ। ਹੱਦ ਹੋਈ ਪਈ ਯਾਰ, ਇਹਨਾਂ ਨੂੰ ਨੱਥ ਪਾਓ। ਪਰ ਮੇਰੀ ਇੱਕ ਉਹਨਾਂ ਵੀਰਾਂ ਨੂੰ ਜਿਹੜੇ ਵੀਰ ਉੱਥੇ ਪਹੁੰਚੇ ਸਨ, ਮੇਰੀ ਪੱਤਰਕਾਰ ਦੀ ਲੋੜ ਹੋਈ ਮੈਂ ਪਹੁੰਚਾਂਗਾ, ਉਹਨਾਂ ਵੀਰਾਂ ਨੂੰ ਬੇਨਤੀ ਕਿ ਉਹਨਾਂ ਵੀਰਾਂ ਨੂੰ ਵੀ ਨੱਥ ਪਾਓ ਜਿਹੜੇ ਸ਼ਾਮ ਨੂੰ ਪਗੜੀਆਂ ਬੰਨ੍ਹ ਕੇ ਠੇਕੇ ਬੈਠੇ ਹੁੰਦੇ ਨੇ, ਜਿਹੜੇ ਸ਼ਾਮ ਨੂੰ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ ਪਗੜੀਆਂ ਬੰਨ੍ਹ ਕੇ, ਬਰਗਾੜੀ ਕਾਂਡ ਵਿੱਚ ਗੋਲੀਆਂ ਚਲਾਉਂਦੇ ਨੇ ਪੱਗਾਂ ਬੰਨ੍ਹ ਕੇ। ਤਾਂ ਹੀ ਤਾਂ ਇਹ ਲੋਕ ਸਾਡੇ ਭੇਤੀ ਹੋ ਗਏ। ਇਹ ਲੋਕਾਂ ਨੂੰ ਸਾਡੇ ਬਾਰੇ ਪਤਾ ਲੱਗ ਗਿਆ। ਉਹਨਾਂ ਪਗੜੀਆਂ ਦਾ ਵੀ ਪੁੱਛੋ ਜਿਹੜੇ ਵਿਕ ਜਾਂਦੇ ਨੇ ਕਿਸਾਨ ਮੋਰਚੇ ਵਿੱਚ, ਉਹਨਾਂ ਪਗੜੀਆਂ ਦੀ ਵੀ, ਉਹਨਾਂ ਪਗੜੀਆਂ ਦੇ ਵਿਰੁੱਧ ਵੀ ਆਪਾਂ ਖੜ੍ਹੇ ਹੋਈਏ ਨਾ, ਜਿਹੜੇ ਪਗੜੀਆਂ ਬੰਨ੍ਹ ਕੇ ਉੱਥੇ ਚਲੇ ਜਾਂਦੇ ਨੇ, ਕਦੇ ਕਿਤੇ ਬੈਠੇ, ਕਦੇ ਕਿਤੇ ਬੈਠ ਗਏ, ਕਦੇ ਨੀਲੀ ਪਗੜੀ ਬੰਨ੍ਹ ਕੇ ਬਰਗਾੜੀ ਕਾਂਡ ਵਿੱਚ ਗੋਲੀ ਚਲਾ ਦਿੱਤੀ, ਕਦੇ ਪੀਲੀ ਪਗੜੀ ਬੰਨ੍ਹ ਕੇ ਹੋਮਗਾਰਡ ਵਾਲੇ ਮੁਲਾਜ਼ਮਾਂ ਦੇ ਡੰਡੇ ਵਰਸਾ ਦਿੱਤੇ, ਟੀਚਰਾਂ ਦੇ ਤਸ਼ੱਦਦ ਕਰ ਦਿੱਤਾ, ਭੈਣਾਂ ਦੇ ਕੱਪੜੇ ਪਾੜ ਦਿੱਤੇ। ਉਹ ਉਹ ਕਿਹੜੀਆਂ ਪਗੜੀਆਂ ਨੇ? ਜੇ ਪਗੜੀ ਨੂੰ ਸਲਾਮਤ ਰੱਖਣਾ ਤਾਂ ਸੰਘਰਸ਼ ਕਰੋ ਸਾਰਿਆਂ ਦੇ ਵਿਰੁੱਧ। ਇਹ ਭਈਆਂ ਦੇ ਇਹਨਾਂ ਦੇ ਇਹਨਾਂ ਤੋਂ ਛੱਡੋ, ਇਹ ਤਾਂ ਕੱਢੋ ਬਾਹਰ। ਹੱਦ ਹੋਈ ਪਈ ਯਾਰ, ਇਹ ਯੂਪੀ ਬਿਹਾਰ ਵਾਲੇ ਸਾਡੀਆਂ ਪਗੜੀਆਂ ਨੂੰ ਹੱਥ ਪਾਉਣ ਲੱਗ ਗਏ। ਧੰਨਵਾਦ ਹੈ ਵੀਰੋ ਜਿਨ੍ਹਾਂ ਜਿਨ੍ਹਾਂ ਨੇ ਉੱਥੇ ਪਹੁੰਚੇ ਨੇ ਮੇਰੇ ਵੀਰ ਗੱਡੀਆਂ ਲੈ ਕੇ। ਕੋਈ ਗੱਲ ਨਹੀਂ, ਮੇਰੀ ਲੋੜ ਪਈ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਨੰਬਰ ਦੇ ਦਿੰਦਾ ਚੁਰਾਨਵੇਂ ਛੇ ਸੌ ਬਵੰਜਾ ਤੇਰ੍ਹਾਂ ਅੱਠ ਸੌ ਸੋਲ੍ਹਾਂ। ਮੇਰੀ ਲੋੜ ਹੋਈ ਮੈਂ ਪਹੁੰਚਾਂਗਾ। ਸਰਦਾਰੀ ਬੜੀ ਔਖੀ ਮਿਲੀ ਹੈ, ਨੀਹਾਂ ਵਿੱਚ ਚਿਣੇ ਨੇ ਬੱਚੇ, ਨੀਹਾਂ ਵਿੱਚ ਆਰੇ ਨਾਲ ਸੀਸ ਚਿਰਾਏ ਨੇ ਮਤੀ ਦਾਸ ਨੇ। ਭਾਈ ਮਨੀ ਸਿੰਘ ਨੂੰ ਪੁੱਛੋ, ਉਹ ਕੱਟਣ ਲੱਗੇ ਸੀ ਇੱਥੋਂ, ਕਹਿੰਦਾ ਬੰਦ ਬੰਦ ਕੱਟ, ਆਪਣੇ ਹੁਕਮ ਦੀ ਉਦੁੱਲੀ ਨਾ ਕਰ ਆਪਣੇ ਮਾਲਕ ਦੀ ਦੀ ਇੱਥੋਂ ਕੱਟ ਇੱਕ ਦੋ ਤਿੰਨ, ਇੱਥੋਂ ਕੱਟ, ਬੰਦ ਬੰਦ ਬੰਦ, ਇੱਦਾਂ ਇੱਦਾਂ ਸਰਦਾਰੀਆਂ ਮਿਲੀਆਂ ਨੇ। ਹੱਦ ਹੋਈ ਪਈ ਹੈ। ਕੌਮ ਦੇ ਉਹਨਾਂ ਲੀਡਰਾਂ ਨੂੰ ਲਾਹਨਤਾਂ ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚ ਕੇ ਭਈਏ ਭਈਆਂ ਦੇ ਰਾਸ਼ਨ ਕਾਰਡ ਬਣਾਏ। ਕੌਮ ਦੇ ਉਹਨਾਂ ਲੀਡਰਾਂ ਨੂੰ ਲਾਹਨਤਾਂ ਜਿਨ੍ਹਾਂ ਨੇ ਇਹਨਾਂ ਦੇ ਰਾਸ਼ਨ ਕਾਰਡ ਬਣਾਏ, ਉਹਨਾਂ ਨੂੰ ਲਾਹਨਤਾਂ। ਜਾਣਾ ਤਾਂ ਉਹਨਾਂ ਲਈ ਵੀ ਕਬਰਾਂ ਵਿੱਚ ਹੈ, ਪਰ ਜਮਰਾਜ ਤੰਗ ਬੜਾ ਕਰੂਗਾ ਵੀਰੋ, ਮੌਤ ਸਭ ਦੀ ਓ ਨੇੜੇ ਹੈ। ਧੰਨਵਾਦ ਹੈ ਵੀਰਾਂ ਦਾ। ਜਿਹੜੀ ਪਗੜੀ ਜਿਹੜਾ ਬੰਦਾ ਪਗੜੀ ਬੰਨ੍ਹ ਕੇ ਕੋਈ ਗਲਤ ਕੰਮ ਕਰਦਾ ਹੈ, ਉਸ ਦੇ ਵਿਰੁੱਧ ਵੀ ਬਗਾਵਤ ਕਰੋ। ਮੈਨੂੰ ਬੁਲਾ ਲਿਓ ਵੀਰੋ, ਚੁਰਾਨਵੇਂ ਛੇ ਸੌ ਬਵੰਜਾ ਤੇਰਾਂ ਅੱਠ ਸੌ ਸੋਲਾਂ। ਪਗੜੀ ਬੰਨ੍ਹ ਕੇ ਧੀ ਭੈਣ ਨਾਲ ਕੋਈ ਇੱਦਾਂ ਕਰਦਾ ਜਾਂ ਪਗੜੀ ਬੰਨ੍ਹ ਕੇ ਕੋਈ ਕੋਈ ਗਲਤ ਕੰਮ ਕਰਦਾ, ਉਹਦੇ ਵਿਰੁੱਧ ਵੀ ਬਗਾਵਤ ਕਰੋ। ਭਈਆਂ ਦਾ ਬਾਈਕਾਟ ਕਰੋ। ਸਬਜ਼ੀਆਂ, ਜਰਦੇ, ਬੀੜੀਆਂ ਖਰੀਦਦੇ ਨੇ, ਉਹ ਸਾਡੀ ਉਹ ਗਲਤੀ, ਅਸੀਂ ਕੰਮ ਕਰਦੇ ਨਹੀਂ। ਸਾਡੇ ਲੀਡਰ ਪੈਦਾ ਹੋ ਗਏ ਕਈ ਇਹੋ ਜਿਹੇ ਮਹਿਕਮੇ ਨੇ ਆਮ ਆਦਮੀ ਪਾਰਟੀ 'ਚ, ਮੰਤਰੀ ਬਣੇ ਨੇ, ਮਹਿਕਮਾ ਦਾ ਨਹੀਂ ਪਤਾ ਉਹਨੂੰ। ਇਨਵਿਜ਼ੀਬਲ ਮਹਿਕਮੇ ਦੇ ਦਿੱਤੇ, ਤਨਖਾਹਾਂ ਲੈ ਰਹੇ ਨੇ, ਮਹਿਕਮੇ ਦਾ ਨਹੀਂ ਪਤਾ। ਹੁਣ ਉਹ ਗੰਗਾ ਨਹਾ ਕੇ ਆਉਣਗੇ, ਗਏ ਸੀ ਕੁੰਭ ਮੇਲੇ ਸੀ, ਖੜ੍ਹੇ ਸੀ ਵਿਚਾਰੇ, ਅਰਦਾਸ ਕਰ ਰਹੇ ਸੀ ਵੀ ਹੇ ਗੰਗਾ ਮਈਆ ਸਾਨੂੰ ਬਖਸ਼ ਦੇ, ਅਸੀਂ ਤਾਂ ਇਹੋ ਜਿਹੇ ਮਹਿਕਮੇ ਦੇ ਦਿੱਤੇ ਲੋਕਾਂ ਨੂੰ ਜਿਹੜੇ ਪਤਾ ਹੀ ਨਹੀਂ ਸੀ। ਜੇ ਹੁਣ ਮੈਂ ਪੱਤਰਕਾਰ ਹਾਂ, ਮੈਨੂੰ ਕੋਈ ਮਹਿਕਮਾ ਕਹਿ ਦੇਵੇ ਤੇਰਾ ਮਹਿਕਮਾ ਹਵਾ ਹਵਾਈ ਹੈ, ਫਿਰ ਉਹ ਤਾਂ ਅਮਰੀਸ਼ ਪੁਰੀ ਦੱਸੂਗਾ ਨਾ ਬਾਅਦ 'ਚ ਆ ਕੇ ਕਿਹੜਾ ਮਹਿਕਮਾ ਸੀ, ਹੈ ਨਾ। ਹਵਾ ਹਵਾਈ ਇਨਵਿਜ਼ੀਬਲ ਮਹਿਕਮੇ ਦੇ ਦਿੱਤੇ, ਤਨਖਾਹਾਂ ਲੈ ਰਹੇ ਨੇ, ਗੱਡੀਆਂ ਲੈ ਰਹੇ ਨੇ, ਟਮਾਟਰ ਟੋਲ ਲੈ ਰਹੇ ਨੇ। ਹੱਦ ਹੋਈ ਪਈ ਯਾਰ, ਤੁਸੀਂ ਪੈਦਾ ਕਰੇ ਇਹ। ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਹੈ। ਜਿਹੜੇ ਪਿੰਡ ਵਿੱਚ ਭਈਏ ਨੇ, ਵੋਟਾਂ ਕੈਂਸਲ ਕਰਾਓ। ਜਿਹੜਾ ਕਿਸੇ ਸਰਦਾਰ ਦੇ ਵਿਰੁੱਧ ਬਗਾਵਤ ਕਰਦਾ ਜਾਂ ਚੂੰ ਟੂੰ ਕਰਦਾ, ਕਿਉਂਕਿ ਅਸੀਂ ਲੋਕ ਵੀ ਮਜ਼ਦੂਰੀ ਕਰਦੇ, ਸਾਡੇ ਪੰਜਾਹ ਪੰਜਾਹ ਲੱਖ ਰੱਖ ਕੇ, ਚਾਲੀ ਚਾਲੀ ਲੱਖ ਲਾ ਕੇ ਅਮਰੀਕਾ ਤੋਂ ਆ ਰਹੇ ਨੇ, ਹੱਥ ਕੜੀਆਂ ਬੰਨ੍ਹ ਕੇ ਭੇਜ ਰਹੇ ਨੇ ਸਾਡੀਆਂ ਧੀਆਂ ਨੂੰ। ਉੱਥੇ ਕੋਈ ਚੂੰ ਚੂੰ ਨਹੀਂ ਕਰਦਾ ਹੈਗਾ। ਅਸੀਂ ਮਜ਼ਦੂਰੀ ਕਰਨ ਉੱਥੇ ਜਾਂਦੇ ਹਾਂ, ਉੱਥੇ ਜਾ ਕੇ ਦੇਖੋ। ਹੱਦ ਹੋਈ ਪਈ ਯਾਰ ਸਾਡੇ ਵਾਲੀ ਸਿੱਖੀ ਵਾਲੀ, ਹੈ ਨਾ। ਅਜਾ ਕਹਿੰਦੇ ਅਸੀਂ ਗੱਲ ਗੱਲਿਆਂ ਦੇ ਚੋਰਾਂ ਨੂੰ ਹੱਥ ਕੜੀਆਂ ਲਾਓ। ਸਾਰਾ ਸਾਲ ਛੇ ਮਹੀਨੇ 'ਚ ਕ- ਚਾਬੀ ਰਹਿੰਦੀ ਹੈ ਗੱਲੇ ਦੀ, ਫਿਰ ਛੇ ਮਹੀਨੇ ਬਾਅਦ ਇਕੱਲੇ ਆ ਕੇ ਉਹ ਗੱਲੇ ਖੋਲ੍ਹ ਲੈਂਦੇ ਨੇ, ਫਿਰ ਗੱਲਿਆਂ ਦਾ ਹਿਸਾਬ ਕਿਸੇ ਨੂੰ ਨਹੀਂ ਪਤਾ ਹੁੰਦਾ। ਉਹਨਾਂ ਦੇ ਸਿਰਾਂ ਪਰ ਵੀ ਤਾਂ ਪੱਗਾਂ ਹੁੰਦੀਆਂ ਨੇ, ਕੀਰਤਨ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਗਲੀ ਗਲੀ ਲੈ ਕੇ ਘੁੰਮਦੇ ਨੇ ਨਗਰ ਕੀਰਤਨਾਂ 'ਚ, ਉਹ ਵੀ ਤਾਂ ਉਹ ਵੀ ਤਾਂ ਸਰਦਾਰ ਨੇ, ਉਹਨਾਂ ਦੇ ਸਿਰਾਂ 'ਤੇ ਵੀ ਪਗੜੀਆਂ ਨੇ। ਨੱਥ ਪਾਓ, ਕਿਉਂਕਿ ਸਾਡਾ ਕੋਈ ਸਾਡੇ 'ਤੇ ਕੋਈ ਕਿੰਤੂ ਪਰੰਤੂ ਨਾ ਕਰੇ, ਸਾਡੀ ਪਗੜੀ 'ਤੇ ਕੋਈ ਉਂਗਲੀ ਨਾ ਉਠਾਵੇ। ਕਲਗੀਧਰ ਪਾਤਸ਼ਾਹ ਨੇ ਦਸਤਾਰ ਬਖਸ਼ੀ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ, ਪਰਿਵਾਰ ਵਾਰ ਦਿੱਤਾ, ਕੁਛ ਨਹੀਂ ਲੁਕੋਇਆ। ਕੌਣ ਕਹਿ ਦੂਗਾ ਕਲਗੀਧਰ ਪਾਤਸ਼ਾਹ ਨੂੰ ਵੀ ਜਿਹੜੀ ਤੁਸੀਂ ਦਸਤਾਰ ਬਖਸ਼ੀ ਸੀ, ਤੁਸੀਂ ਤਾਂ ਐਵੇਂ ਬਖਸ਼ਤੀ ਸੀ, ਪੁੱਤਰ ਸ਼ਹੀਦ ਕਰਾ ਦਿੱਤੇ ਨੇ। ਜਾਇਓ ਉੱਥੇ ਸਰਹੰਦ ਦੀ ਦੀਵਾਰਾਂ ਵਿੱਚ ਜਾ ਕੇ ਦੇਖਿਓ, ਲੋਕ ਪਾਗਲ ਹੋਏ ਫਿਰਦੇ ਨੇ ਨਮਸਕਾਰ ਕਰਨ ਨੂੰ। ਜਾਇਓ ਚਮਕੌਰ ਦੀ ਗੜ੍ਹੀ ਦੇ ਵਿੱਚ, ਇਹ ਹੈ ਦਸਤਾਰ ਦੀ ਕੀਮਤ। ਇਹ ਕਿਹੜੀਆਂ ਦਸਤਾਰਾਂ ਨੇ ਠੇਕੇ 'ਤੇ ਵਿਕਦੀਆਂ ਨੇ? ਇਹ ਕਿਹੜੀਆਂ ਦਸਤਾਰਾਂ ਜਿਹਨਾਂ ਨੂੰ ਭਈਏ ਕਹਿ ਦਿੰਦੇ ਵੀ ਉਤਾਰ ਦਿਆਂਗੇ? ਹੱਦ ਹੋਈ ਪਈ ਯਾਰ ਇਹਨਾਂ ਲੀਡਰਾਂ ਦੀ। ਇਹ ਲੀਡਰ ਬੰਨ੍ਹ ਬੰਨ੍ਹ ਕੇ ਦਸਤਾਰਾਂ ਵੋਟਾਂ ਬਣਾਈ ਜਾਂਦੇ ਨੇ। ਆਹ ਰਾਸ਼ਨ ਕਾਰਡ, ਆਹ ਵੋਟਰ ਕਾਰਡ, ਆਹ ਤੇਰਾ ਬਣ ਗਿਆ, ਆਹ ਉਹ ਬਣ ਗਿਆ, ਮੋਦੀ ਵਾਲਾ ਕਾਰਡ ਬਣ ਗਿਆ ਤੇਰਾ ਪੰਜ ਲੱਖ ਵਾਲਾ। ਉਹ ਕਰਤੇ ਆ ਸਰਦਾਰ ਜੀ ਸਰਦਾਰ ਜੀ, ਹੈ ਨਾ। ਹੱਦ ਹੋਈ ਵੀ ਹੈ। ਠੇਕੇ ਦਾਰੂ ਪੀਣ ਸਰਦਾਰ ਜਾਂਦੇ ਨੇ, ਦਾਰੂਆਂ ਮੀਟ ਇਹ ਭਈਏ ਪਰੋਸਦੇ ਨੇ। ਕਿੰਤੂ ਪਰੰਤੂ ਕਾਹਦਾ, ਅਸੀਂ ਆਪ ਦੋਸ਼ੀ ਹਾਂ। ਪਰ ਵਧੀਆ ਸਬਕ ਸਿਖਾਓ ਇਹਨਾਂ ਨੂੰ। ਜਿੱਥੇ ਕੋਈ ਭਈਆ ਕਿਸੇ ਦੇ ਸਰਦਾਰ ਦੇ ਖਿਲਾਫ ਬੋਲਦਾ, ਉੱਥੇ ਇਕੱਠੇ ਹੋ ਜਾਓ, ਇਕੱਠੇ ਹੋ ਜਾਓ।
ਗੁਟਕਾ ਪਾਨ ਖਾਂਦੇ ਨੇ, ਇਹ ਕਰਦੇ ਨੇ, ਉਹ ਕਰਦੇ ਨੇ, ਫਿਰ ਵੀ ਅਸੀਂ ਜਾਂਦੇ ਨੇ, ਅਸੀਂ ਮਿਹਨਤ ਨਹੀਂ ਕਰਦੇ। ਪੰਜਾਹ ਪੰਜਾਹ ਲੱਖ ਕੇ ਬਾਹਰ ਜਾਈ ਜਾਂਦੇ, ਆਈ ਜਾਂਦੇ ਨੇ ਪੁੱਤਰ ਸਾਡੇ। ਮੇਰੇ ਬੱਚੇ ਚਲੇ ਗਏ ਨੇ, ਕੋਈ ਨਹੀਂ, ਮੈਂ ਆਪਣੇ ਤਰੀਕੇ ਨਾਲ ਭੇਜੇ ਨੇ। ਕਿਸੇ ਵੀਰ ਨੂੰ ਮੇਰੀ ਲੋੜ ਹੋਈ ਪੱਤਰਕਾਰੀ ਦੇ ਵਿੱਚ, ਮੈਂ ਤੁਹਾਡੇ ਨਾਲ ਖੜ੍ਹਾ, ਕਿਉਂਕਿ ਪਰਮਾਤਮਾ ਜ਼ਿੰਦਗੀ ਇੱਕ ਵਾਰ ਦਿੰਦਾ ਏ, ਮੌਤ ਵੀ ਇੱਕ ਵਾਰ ਦਿੰਦਾ। ਜਨਮ ਵੀ ਬੰਦੇ ਦਾ ਇੱਕ ਵਾਰ ਹੁੰਦਾ ਅਤੇ ਮੌਤ ਵੀ ਇੱਕੋ ਵਾਰ ਹੁੰਦੀ ਹੈ, ਬਸ ਦੋਹੇ ਚੀਜ਼ਾਂ ਨੇ। ਉਸ ਦੇ ਵਿਚਾਲੇ ਵਾਲਾ ਸਫ਼ਰ ਜਿਹੜਾ ਬੰਦਾ ਵਧੀਆ ਕਰ ਗਿਆ, ਉਹ ਠੀਕ ਰਹਿੰਦਾ, ਉਹਨੂੰ ਮੁਕਤੀ ਮਿਲ ਜਾਂਦੀ ਅੱਗੇ। ਬਹੁਤ ਵਧੀਆ ਗੱਲ ਕੀਤੀ ਵੀਰਾਂ ਨੇ। ਸਰਦਾਰਾਂ ਦੀ ਪਗੜੀਆਂ ਦੇ ਮੁੱਲ ਇੱਕ ਚਿਕਨ, ਇੱਕ ਉਹ ਦਾਰੂ ਦੀ ਬੋਤਲ, ਹੱਦ ਹੈ। ਸਰਦਾਰਾਂ ਦੀ ਪਗੜੀ ਦੇ ਮੁੱਲ ਤਾਂ ਅਹਿਮਦ ਸ਼ਾਹ ਅਬਦਾਲੀ ਨਹੀਂ ਲਾ ਲਾਇਆ, ਔਰ ਸਰਦਾਰਾਂ ਦੀਆਂ ਪਗੜੀਆਂ ਦੇ ਮੁੱਲ ਤਾਂ ਵਜ਼ੀਰ ਖਾਨ 'ਤੇ ਨਹੀਂ ਲੱਗੇ। ਸਰਦਾਰਾਂ ਦੀਆਂ ਪਗੜੀਆਂ 'ਤੇ ਪਗੜੀਆਂ ਦੇ ਮੁੱਲ ਤਾਂ ਕਿਹੜਾ ਲਾ ਸਕਿਆ? ਔਰੰਗਜ਼ੇਬ 'ਤੇ ਨਹੀਂ ਲੱਗੇ। ਕੌਣ ਲਾ ਗਿਆ ਇਹਨਾਂ ਦੀ? ਇਹ ਇਹ ਕਬੜੀ ਪਗੜੀ ਬੇਕੀਮਤੀ ਹੈ, ਬੇਸ਼ਕੀਮਤੀ ਤਾਜ ਹੈ ਇਹ, ਸਰਦਾਰਾਂ ਦਾ ਤਾਜ ਹੈ, ਤਾਜ ਹੈ ਔਰੰਗਜ਼ੇਬ ਤੋਂ ਵੀ ਉੱਪਰ ਦਾ ਤਾਜ। ਕਿਹਨੇ ਬਖਸ਼ਿਆ? ਕਲਗੀਧਰ ਪਾਤਸ਼ਾਹ ਨੇ। ਕਾਹਤੋਂ ਬੱਚਿਆਂ ਨੂੰ ਨੀਹਾਂ ਵਿੱਚ ਸ਼ਹੀਦ ਕਰਾਇਆ? ਕਿਵੇਂ ਤੁਰ ਕੇ ਆਏ ਸੀ, ਕਿਵੇਂ ਚਮਕੌਰ ਦੀ ਗਲੀ ਵਿੱਚ ਜੂਝੇ ਸੀ, ਵਿਆਹ ਨਹੀਂ ਕਰੇ ਤਾਂ ਤਾਜ ਬਖਸ਼ੇ ਨੇ ਸਾਨੂੰ। ਮਾਰੋ ਇਹਨਾਂ ਦੇ ਯਾਰ, ਹੱਦ ਹੈ। ਧੰਨਵਾਦ ਸਰਦਾਰ ਵੀਰੋ ਜਿਹੜੇ ਉੱਥੇ ਪਹੁੰਚੇ ਸੀ, ਜਿਨ੍ਹਾਂ ਨੇ ਉਹਨੂੰ ਸਬਕ ਸਿਖਾਇਆ। ਠੀਕ ਹੈ, ਇਹ ਮਿੰਨਤਾਂ ਹੀ ਕਰਦੇ ਨੇ ਬਾਅਦ ਵਿੱਚ। ਪਹਿਲਾਂ ਇਹ ਪਗੜੀਆਂ ਤਾਰਦੇ ਨੇ, ਫਿਰ ਮਿੰਨਤਾਂ ਕਰ ਲੈਂਦੇ ਨੇ। ਪਹਿਲਾਂ ਇਹ ਸਰਕਾਰਾਂ ਬਣਾਉਂਦੇ ਨੇ, ਫਿਰ ਰਾਸ਼ਨ ਕਾਰਡ ਬਣਾਉਂਦੇ ਨੇ, ਫਿਰ ਪੰਜ ਸਾਲ ਬਾਅਦ ਤੁਹਾਡੇ ਕੋਲ ਮਿੰਨਤਾਂ ਕਰਨ ਆ ਜਾਂਦੇ ਨੇ, ਕੋਈ ਨਹੀਂ ਜੀ ਗਲਤੀ ਆ ਗਈ। ਪਰ ਦਿੱਲੀ ਵਾਲਿਆਂ ਨੇ ਨਹੀਂ ਪੁੱਛਿਆ। ਦਿੱਲੀ ਵਾਲੇ ਮਿੰਨਤਾਂ ਕਰਦੇ ਫਿਰਦੇ ਨੇ ਸਾਰੇ, ਕੋਈ ਨਹੀਂ। ਇਹ ਸੋਚ ਨੂੰ ਆਪਣੀ ਨੂੰ ਡਿਵੈਲਪ ਰੱਖੋ, ਮਾਇੰਡ ਨੂੰ ਐਨ ਉਹ ਰੱਖੋ, ਐਕਟੀਵੇਟ ਰੱਖੋ ਮਾਇੰਡ ਨੂੰ। ਹੱਦ ਹੋਈ ਪਈ ਹੈ, ਤੁਹਾਨੂੰ ਨਹੀਂ ਪਤਾ ਕੀ ਹੋ ਰਿਹਾ। ਕਿਸੇ ਭਈਏ ਦੀ ਕੀ ਹਿੰਮਤ ਹੋ ਜਾਵੇ ਸਰਕਾਰ ਦੀ ਪਗੜੀ ਲਾਹ ਦੂੰਗਾ ਮੈਂ ਚਿਕਨ, ਇਹ ਐਦਾਂ ਕਰ ਸਕਦਾ ਕੋਈ ਭਈਆ? ਨਹੀਂ ਕਰ ਸਕਦਾ। ਕਾਇਮ ਰਹੋ ਵੀਰੋ, ਸਮਾਂ ਆਉਣ ਵਾਲਾ ਏ, ਨਹੀਂ ਇਹ ਖਤਮ ਹੋ ਜਾਣਾ ਕੰਮ। ਧਰਮ ਦੇ ਨਾਂ ਨਾਂ 'ਤੇ ਲੜਾ ਕੇ ਕਿੰਨੀਆਂ ਪਾਰਟੀਆਂ, ਕਿੰਨੇ ਕਿੰਨੇ ਲੀਡਰ ਹੈ ਪੰਜਾਬ ਦੇ ਵਿੱਚ, ਕਿੰਨੀਆਂ ਪਾਰਟੀਆਂ, ਕਿੰਨੇ ਧਰਨੇ ਲੱਗੇ ਹੋਏ, ਤੁਹਾਨੂੰ ਨਹੀਂ ਸਮਝ ਲੱਗਦੀ ਯਾਰ। ਪੰਜਾਬ ਦੇ ਵਿੱਚ ਕਿੰਨੇ ਧਰਨੇ ਲੱਗੇ ਹੋਏ ਨੇ, ਕੋਈ ਨਹੀਂ ਪੁੱਛਦਾ। ਕਿੰਨੀਆਂ ਪਾਰਟੀਆਂ ਬਣੀਆਂ ਹੋਈਆਂ ਨੇ, ਕੋਈ ਨਹੀਂ ਪੁੱਛਦਾ। ਕੋ ਬਹੁਤ ਕੁਛ ਹੋ ਰਿਹਾ ਪੰਜਾਬ ਦੇ ਵਿੱਚ, ਇੰਨੀਆਂ ਪਾਰਟੀਆਂ, ਮੁੱਦਾ ਤਾਂ ਇੱਕੋ ਹੁੰਦਾ, ਰੋਜੀ ਰੋਟੀ ਅਤੇ ਮਕਾਨ ਦਾ ਮਸਲਾ ਏ। ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਹੈ। ਉੱਧਰ ਵਾਲਾ ਲੀਡਰ ਉੱਥੇ ਰੋਟੀਆਂ ਸੇਕੀ ਜਾਂਦਾ, ਰੋਪੜ ਵਾਲੇ ਇੱਧਰ ਸੇਕੀ ਜਾਂਦੇ, ਉੱਧਰ ਵਾਲੇ। ਹੱਦ ਹੋਈ ਪਈ ਯਾਰ ਤੁਹਾਡੀ ਤਾਂ। ਮੇਰੀ ਬੇਨਤੀ ਹੈ ਸਿੱਖ ਕੌਮ ਨੂੰ, ਇਕੱਠੇ ਹੋ ਜਾਓ, ਔਖਾ ਹੋ ਜਾਣਾ ਕੰਮ, ਬਹੁਤ ਔਖਾ ਹੋ ਜਾਣਾ, ਬਹੁਤ ਔਖਾ ਹੋ ਜਾਣਾ। ਸਿੱਖ ਲੱਭਣੇ ਨਹੀਂ, ਟਾਵੇਂ ਟਾਵੇਂ ਮਿਲਣਗੇ ਸਿੱਖ। ਦਸ ਭਈਏ ਸਰਦਾਰਾਂ ਦੀਆਂ ਪਗੜੀਆਂ। ਧੰਨਵਾਦ ਆ ਵੀਰੋ ਜਿਨ੍ਹਾਂ ਨੇ ਉੱਥੇ ਜਾ ਕੇ, ਵੀਰਾਂ ਨੂੰ ਮੇਰੇ ਵੱਲੋਂ ਸਲਾਮ ਹੈ। ਜੇ ਵੀਰ ਮੇਰੀ ਉਹ ਵੀਡੀਓ ਸੁਣ ਰਹੇ ਨੇ ਤਾਂ ਮੇਰਾ ਨੰਬਰ ਨੋਟ ਕਰ ਲੈਣਾ, ਚੁਰਾਨਵੇਂ ਛੇ ਸੌ ਬਵੰਜਾ ਤੇਰਾਂ ਅੱਠ ਸੌ ਸੋਲਾਂ।
ਅਤੇ ਵਧੀਆ ਕੰਮ ਕੀਤਾ ਵੀਰਾਂ ਨੇ, ਹੱਦ ਹੈ। ਕਲਗੀਧਰ ਦੀ ਬਖਸ਼ੀ ਹੋਈ ਦਸਤਾਰ ਨੂੰ ਕੋਈ ਉਤਾਰ ਜਾਵੇ, ਉਹਦਾ ਕੋਈ ਕੌਣ ਮੁੱਲ ਲਾ ਦੂਗਾ? ਇਹਦਾ ਮੁੱਲ ਲਾਉਣ ਵਾਲਾ ਕੋਈ ਸੰਸਾਰ ਦੇ ਵਿੱਚ ਪੈਦਾ ਨਹੀਂ ਹੋਇਆ। ਇਹ ਬਾਬਾ ਜ਼ੋਰਾਵਰ ਫਤਿਹ ਸਿੰਘ, ਬਾਬਾ ਅਜੀਤ ਜੁਝਾਰ ਅਤੇ ਕਲਗੀਧਰ ਪਾਤਸ਼ਾਹ ਨੇ ਕੁਰਬਾਨੀਆਂ ਦੇ ਨਾਲ ਬਖਸ਼ੀ ਹੈ ਇਹ ਪਗੜੀ। ਇਹਦਾ ਮੁੱਲ ਲਾਉਣ ਵਾਲਾ ਸੰਸਾਰ ਦੇ ਵਿੱਚ ਪੈਦਾ ਹੀ ਨਹੀਂ ਹੋਇਆ ਕੋਈ। ਸਤਿ ਸ਼੍ਰੀ ਅਕਾਲ ਵੀਰੋ, ਧੰਨਵਾਦ ਉਹਨਾਂ ਵੀਰਾਂ ਦਾ। ਮੈਂ ਉਹਨਾਂ ਤੋਂ ਵੱਡਾ ਹੀ ਹੋਣਾ, ਕੁਛ ਛੋਟੇ ਵੀਰ ਸੀ ਉੱਥੇ। ਧੰਨਵਾਦ ਹੈ ਤੁਸੀਂ ਪਹੁੰਚੇ ਹੋ ਆਪਣੀ ਜ਼ਮੀਰ ਨੂੰ ਜਿੰਦਾ ਰੱਖ ਕੇ, ਅਤੇ ਆਪਾਂ ਨੂੰ ਕਰਨਾ ਵੀ ਇੱਦਾਂ ਹੀ ਚਾਹੀਦਾ। ਇਹ ਲੀਡਰਾਂ 'ਤੇ ਥੋੜ੍ਹਾ ਜਿਹਾ ਸੁਚੇਤ ਰਹੋ, ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਬਟਵਾਰੇ ਪਾਉਣੇ ਨੇ, ਕੀ ਕੀ ਸਾਡੇ ਨਾਲ ਕਰਨਾ ਹੈ। ਵਿਕਣ ਵਾਲੀ ਚੀਜ਼ ਹਰ ਜਗ੍ਹਾ ਹੀ ਵਿਕ ਜਾਂਦੀ ਹੈ। ਧੰਨਵਾਦ ਵੀਰੋ।